ਅੱਖਾਂ ਦਾ ਵਿਸ਼ਾਲ ਸਮੁੰਦਰ ਡੁੱਬ ਡੁੱਬ ਤਰਨਾ ਪੈਂਦਾ ਹੈ। ਖੁਦ ਨੂੰ ਖੁਦ ਦੇ ਅੰਦਰ ਬਹਿ ਕੇ ਖੁਦ ਦੁੱਖ ਜਰਨਾ ਪੈਂਦਾ ਹੈ। ਘੱਟੇ ਮਿੱਟੀ ਨਾਲ ਭਰੀ ਹੋਈ ਮਨ ਦੀ ਗਲੀ ਤਰੌਂਕਣ ਲਈ ਸੁੱਕ ਚੁੱਕੇ ਹੋਏ ਖੂਹਾਂ ਵਿੱਚੋਂ ਪਾਣੀ ਭਰਨਾ ਪੈਂਦਾ ਹੈ। ਕਲਾ ਦੇ ਅੰਗ ਸੰਗ ਵਿੱਚ ਮੋਹਨ ਗਿੱਲ ਇੱਕ ਵਾਰ ਫੇਰ ਹਾਜ਼ਰ ਹੈ ਤੁਹਾਡੀ ਹਾਜ਼ਰੀ ਦੇ ਵਿੱਚ। ਇੱਕ ਹੋਰ ਬਹੁਤ ਵਧੀਆ ਸ਼ਖਸੀਅਤ ਸਾਡੇ ਨਗਰ ਵਿੱਚ ਵਸਦੇ ਸਾਡੇ ਪਿਆਰੇ ਕਵੀ ਅਮਰ ਦੀਵਾਨਾ ਜੀ ਦੇ ਨਾਲ। ਆਓ ਸਭ ਤੋਂ ਪਹਿਲਾਂ ਅਮਰ ਦੀਵਾਨਾ ਜੀ ਨੂੰ ਜੀ ਆਇਆਂ ਕਹਿੰਦੇ ਹਾਂ। ਅਮਰ ਦੀਵਾਨਾ ਜੀ, ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਜੀ ਆਇਆਂ ਨੂੰ।
ਬਹੁਤ ਹੀ ਧੰਨਵਾਦ ਮੋਹਨ ਜੀ, ਤੁਸੀਂ ਮੈਨੂੰ ਆਪਣੇ ਚੈਨਲ ਰਾਹੀਂ ਇਹ ਮੌਕਾ ਦਿੱਤਾ ਕਿ ਮੈਂ ਕੁਝ ਆਪਣੇ ਵਿਚਾਰ ਰੱਖ ਸਕਾਂ। ਬਹੁਤ ਬਹੁਤ ਧੰਨਵਾਦ ਜੀ।
ਮੈਂ ਅੱਜ ਵਿਸ਼ੇਸ਼ ਤੌਰ ਤੇ ਤੁਹਾਡੇ ਨਾਲ ਆਪਾਂ ਗੱਲਬਾਤ ਕਰਨ ਲਈ ਤੁਹਾਨੂੰ ਬੁਲਾਇਆ ਹੈਗਾ। ਦੇਖੋ, ਜਦੋਂ ਸਾਡਾ ਦੇਸ਼ 1947 ਦੇ ਵਿੱਚ ਆਜ਼ਾਦ ਹੋਇਆ, ਆਜ਼ਾਦੀ ਤੋਂ ਪਹਿਲਾਂ ਬਹੁਤ ਸਾਰੀਆਂ ਐਸੀਆਂ ਪਾਰਟੀਆਂ ਬਣੀਆਂ ਜਿਨ੍ਹਾਂ ਨੇ ਗੁਲਾਮੀ ਨੂੰ ਸਵੀਕਾਰਿਆ ਨਹੀਂ ਅਤੇ ਉਹਦੇ ਅਗੇਂਸਟ ਕਿਸੇ ਨੇ ਸ਼ਾਂਤੀ ਨਾਲ, ਕਿਸੇ ਨੇ ਡਟ ਕੇ ਗੋਲੀ ਨਾਲ ਵੀ ਲੜਾਈ ਕਰੀ। ਉਸ ਸਮੇਂ ਦੇ ਵਿੱਚ ਜਿੱਥੇ ਭਾਰਤ ਦੇ ਵਿੱਚ ਬੈਠੇ ਲੋਕ ਇਸ ਗੋਰੇ ਸਾਮਰਾਜ ਦੇ ਖਿਲਾਫ ਯੁੱਧ ਲੜ ਰਹੇ ਸਨ, ਅਗੇਂਸਟ ਬੋਲ ਰਹੇ ਸਨ, ਉੱਥੇ ਜਿਹੜੇ ਪ੍ਰਵਾਸ ਦੇ ਵਿੱਚ ਆਏ ਲੋਕ, ਮੇਰਾ ਖਿਆਲ ਜ਼ਿਆਦਾ ਲੋਕ ਉਹ ਨੇ ਜਿਹੜੇ ਪਹਿਲਾਂ ਫੌਜ ਦੇ ਵਿੱਚ ਭਰਤੀ ਸੀ ਨਾ, ਉਹਨਾਂ ਨੇ ਬਾਹਰਲੀ ਦੁਨੀਆ ਦੇਖ ਲਈ ਸੀ, ਉਹ ਬਾਹਰ ਦੇ ਵਿੱਚ ਰੋਜੀ ਰੋਟੀ ਕਮਾਉਣ ਲਈ ਸ਼ਾਇਦ ਬਾਹਰਲੇ ਮੁਲਕਾਂ ਦੇ ਵਿੱਚ ਆਏ। ਆਏ ਤਾਂ ਉਹ ਰੋਜੀ ਰੋਟੀ ਕਮਾਉਣ ਸੀਗੇ, ਪਰ ਇੱਥੇ ਆ ਕੇ ਉਹਨਾਂ ਨੇ ਦੇਖਿਆ ਵੀ ਆਜ਼ਾਦੀ ਦੇ ਵਿੱਚ ਜਿਹੜੇ ਲੋਕ ਰਹਿੰਦੇ ਉਹ ਕਿੰਨੇ ਖੁਸ਼ਹਾਲ ਨੇ।
ਠੀਕ ਹੈ।
ਆਜ਼ਾਦੀ ਨੂੰ ਪਹਿਲੀ ਵਾਰ ਦੇਖਿਆ।
ਬਿਲਕੁਲ।
ਤਾਂ ਵਿਸ਼ੇਸ਼ ਤੌਰ ਤੇ ਸਾਡੇ ਅਮਰੀਕਾ ਦੇ ਵਿੱਚ ਮੇਰਾ ਖਿਆਲ 15 ਜੁਲਾਈ 1913 ਨੂੰ ਗਦਰ ਪਾਰਟੀ ਦੀ ਜਿਹੜੀ ਨੀਂਹ ਰੱਖੀ ਗਈ, ਬਾਬਾ ਸੋਹਣ ਸਿੰਘ ਭਕਨਾ ਜਿਹੜੇ ਸਾਡੇ ਪਹਿਲੇ ਪ੍ਰਧਾਨ ਚੁਣੇ ਗਏ।
ਬਿਲਕੁਲ।
ਉਸ ਸਮੇਂ ਬਹੁਤ ਸਾਰੇ ਤਾਂ ਵੱਡੇ ਨਾਮ ਨੇ ਜਿਹੜੇ ਕਿ ਸਾਡੇ ਸਾਹਮਣੇ ਆਉਂਦੇ ਆ, ਅਸੀਂ ਜਾਣਦੇ ਹਾਂ, ਪਰ ਉਹਨਾਂ ਦੇ ਜਿਹੜੇ ਨਾਲ ਜੁੜੇ ਹੋਏ ਬਹੁਤ ਸਾਰੇ ਐਸੇ ਨਾਮ ਵੀ ਨੇ ਜਿਨ੍ਹਾਂ ਨੂੰ ਅਸੀਂ ਜਾਣਦੇ ਹੀ ਨਹੀਂ, ਸਿਰਫ ਪੈਰਾਗ੍ਰਾਫ ਦੇ ਵਿੱਚ ਉਹਨਾਂ ਦੇ ਨਾਂ ਹੀ ਲਿਖ ਦਿੱਤੇ ਜਾਂਦੇ ਆ। ਅੱਜ ਮੈਂ ਪਹਿਲੀ ਗੱਲ ਤਾਂ ਥੋੜ੍ਹਾ ਜਿਹਾ ਗਦਰ ਪਾਰਟੀ ਬਾਰੇ ਮੈਂ ਚਾਹਾਂਗਾ ਤੁਹਾਡੇ ਮੂੰਹੋਂ ਸੁਣਨਾ, ਇਹਦੀ ਸਥਾਪਨਾ ਕਿਉਂ ਤੇ ਕਿਵੇਂ ਹੋਈ, ਥੋੜ੍ਹਾ ਜਿਹਾ ਉਹਦੇ ਬਾਰੇ ਜਾਣਕਾਰੀ ਦੇਵੋ। ਫਿਰ ਵਿਸ਼ੇਸ਼ ਤੌਰ ਤੇ ਆਪਾਂ ਗੁਲਾਬ ਕੌਰ, ਜਿਨ੍ਹਾਂ ਦੀ ਜਿਵੇਂ 100 ਸਾਲਾ ਡੈਥ ਦੀ ਐਨੀਵਰਸਰੀ ਚੱਲ ਰਹੀ ਆ, ਉਹਦੇ ਬਾਰੇ ਬਾਅਦ ਦੇ ਵਿੱਚ ਆਪਾਂ ਗੱਲਾਂ ਕਰਾਂਗੇ। ਥੋੜ੍ਹਾ ਜਿਹਾ ਗਦਰ ਪਾਰਟੀ ਬਾਰੇ ਮੈਂ ਚਾਹਾਂਗਾ ਤੁਹਾਡੇ ਮੂੰਹੋਂ ਸੁਣਨਾ।
ਹਾਂਜੀ ਮੋਹਨ ਜੀ, ਇਸ ਤਰ੍ਹਾਂ ਗੱਲ ਹੈ ਕਿ 1908 ਵਿੱਚ ਇੱਥੇ ਕੈਨੇਡਾ ਦੀ ਧਰਤੀ ਤੇ ਪੰਜਾਬੀ ਆਉਣੇ ਸ਼ੁਰੂ ਹੋ ਗਏ।
ਬਿਲਕੁਲ ਬਿਲਕੁਲ।
ਤੇ ਇੱਥੇ ਆ ਕੇ ਉਹਨਾਂ ਨੇ ਲੱਕੜ ਦਾ ਕੰਮ ਕੀਤਾ ਤੇ ਉਹਨਾਂ ਨੇ ਹੋਰ ਦਾ ਵੱਖ-ਵੱਖ ਕਾਰਖਾਨਿਆਂ 'ਚ ਕੰਮ ਕਰਦੇ ਰਹੇ ਤੇ ਇੱਥੋਂ ਤੱਕ ਕਿ ਉਹ ਰੀਅਲ ਸਟੇਟ ਦਾ ਕੰਮ ਵੀ ਸ਼ੁਰੂ ਹੋ ਗਿਆ ਸੀ ਉਹਨਾਂ ਦਾ। ਹੋਇਆ ਕੀ ਕਿ ਜਦੋਂ ਹਾਂਜੀ, ਹਾਂ, ਰੇਲਵੇ ਦੇ ਅਸਲ ਵਿੱਚ ਜਿਹੜੀ ਸੀਗੀ ਉਹ ਪਹਿਲਾਂ ਅਮਰੀਕਾ 'ਚ ਸ਼ੁਰੂ ਹੋਈ ਸੀ, ਪੈਸੀਫਿਕ ਰੇਲਵੇ।
ਰੇਲਵੇ ਦੇ ਵਿੱਚ ਵੀ ਗਏ? ਰੇਲਵੇ 'ਚ ਵੀ ਕੰਮ ਕਰਿਆ।
ਅੱਛਾ, ਮੈਂ ਤੁਹਾਨੂੰ ਦੱਸਦਾ ਕਿ ਉਹ ਇੱਥੇ ਫਿਰ ਜਿਹੜੇ ਸੀ ਨਾ ਆਪਣੇ ਗੋਰੇ ਸੀਗੇ, ਇਹ ਨਸਲਵਾਦ ਕਰਦੇ ਸੀਗੇ।
ਬਿਲਕੁਲ ਬਿਲਕੁਲ।
ਤੇ ਇਹਨਾਂ ਨੇ ਕੀ ਕੀਤਾ ਵੀ ਇਹ ਜਿਹੜੇ ਪੰਜਾਬੀ ਨੇ ਨਾ, ਇਹ ਇੱਥੇ ਭਾਰੂ ਹੁੰਦੇ ਜਾ ਰਹੇ ਆ। ਇਹਨਾਂ ਨੇ ਕੀ ਕੀਤਾ, ਉਹ ਕਹਿੰਦੇ ਜੀ ਤੁਹਾਨੂੰ ਹੰਡੂਰਸ ਇੱਕ ਇਲਾਕਾ ਆ, ਬਹੁਤ ਹੀ ਉਹ ਜਿਹੜਾ ਤਾਪ ਇੱਥੇ ਪੀਲਾ ਤਾਪ ਤੇ ਮਲੇਰੀਆ ਫੈਲਿਆ, ਉੱਥੇ ਇਹਨਾਂ ਨੂੰ ਭੇਜ ਦਿੰਦੇ ਆ। ਉੱਥੇ ਪਹਿਲਾਂ ਵੀ ਉਹਨਾਂ ਨੇ ਇੱਕ ਯੂਪੀ ਤੇ ਬਿਹਾਰ ਤੋਂ ਲੋਕ ਲਿਆ ਕੇ ਰੱਖੇ ਹੋਏ ਸੀ ਕੰਮ ਕਰਨ ਲਈ।
ਅੱਛਾ ਅੱਛਾ।
ਉਹ ਲੋਕ ਬਿਮਾਰੀਆਂ ਨਾਲ ਮਰ ਰਹੇ ਸੀ। ਇਹਨਾਂ ਨੇ ਕਿਹਾ ਅੰਗਰੇਜ਼ਾਂ ਨੇ ਕਿ ਇਹਨਾਂ ਨੂੰ ਉੱਥੇ ਇਹ ਮਰ ਮੁਰ ਜਾਣਗੇ ਤੇ ਜਿਹੜਾ ਸਾਨੂੰ ਖਤਰਾ ਪੈਦਾ ਹੋ ਰਿਹਾ ਕਿ ਇਹ ਧੜਾ ਧੜ ਆ ਰਹੇ ਨੇ ਇੰਡੀਆ ਤੋਂ,
ਬਾਕੀ ਸਾਡਾ ਖਹਿੜਾ ਛੁੱਟ ਜੂ ਇਹਨਾਂ ਤੋਂ।
ਇਹ ਸਾਨੂੰ ਖਹਿੜਾ ਛੁੱਟ ਜੂਗਾ। ਪਰ ਉੱਥੇ ਜਦੋਂ ਸਾਡੇ ਪੰਜਾਬੀਆਂ ਦਾ ਇੱਕ ਡੈਲੀਗੇਸ਼ਨ ਗਿਆ ਸੀ ਦੋ ਬੰਦਿਆਂ ਦਾ, ਉਹਨਾਂ ਨੇ ਆ ਕੇ ਜਾ ਕੇ ਦੇਖਿਆ, ਉਹ ਕਹਿੰਦੇ ਨਹੀਂ, ਸਾਡੇ ਤਾਂ ਪੰਜਾਬੀ ਇੱਥੇ ਮਰ ਜਾਣਗੇ।
ਮੇਰੇ ਖਿਆਲ ਇੱਕ ਕਮੇਟੀ ਗਈ ਸੀ ਦੇਖਣ ਲਈ। ਹੂੰ ਹੂੰ
ਉਹਨਾਂ ਨੂੰ ਗੋਰਿਆਂ ਨੇ ਰਿਸ਼ਵਤ ਦੇਣ ਦੀ ਕੋਸ਼ਿਸ਼ ਵੀ ਕੀਤੀ ਵੀ ਤੁਸੀਂ ਰਿਸ਼ਵਤ ਲੈ ਲਓ, ਜਾ ਕੇ ਉੱਥੇ ਦੀਆਂ ਤਾਰੀਫਾਂ ਦੇ ਪੁੱਲ ਬੰਨੋ।
ਹੂੰ ਖਰੀਦਣ। ਹੂੰ
ਅੱਛਾ ਜੀ, ਫਿਰ ਇਸ ਤਰ੍ਹਾਂ ਹੋਇਆ ਕਿ ਉਧਰ
ਹੂੰ
ਅਮਰੀਕਾ ਵਿੱਚ ਵੀ ਜਿਹੜੇ ਸੀਗੇ ਪੰਜਾਬੀ ਆ ਰਹੇ ਸੀਗੇ। ਅੱਛਾ, ਇਹ ਉਧਰੋਂ ਮਲਕਾ ਵਿਕਟੋਰੀਆ ਇਹ ਕਹਿੰਦੀ ਸੀ ਕਿ ਜੀ ਮੈਂ ਤਾਂ ਜੀ ਸਾਰੇ ਜਿੰਨੇ ਵੀ ਸਾਡੇ ਇੰਗਲੈਂਡ ਦੇ ਨੇ, ਜਿਹੜੇ ਸਾਡੇ ਬ੍ਰਿਟਿਸ਼ ਰਾਜ ਦੇ ਅਧੀਨ ਨੇ, ਉਹਦੇ ਸਾਰੇ ਮੈਂ ਨਾਗਰਿਕਾਂ ਨੂੰ ਇੱਕ ਨਜ਼ਰ ਨਾਲ ਦੇਖਦੀ ਹਾਂ।
ਬ੍ਰਿਟਿਸ਼ ਸਬਜੈਕਟ ਨੇ,
ਸਾਡੇ ਜਿਹੜੇ ਸੀਗੇ ਪੰਜਾਬੀ, ਉਹ ਕਹਿੰਦੇ ਵੀ ਜੇ ਤੂੰ ਇੱਕ ਨਜ਼ਰ ਨਾਲ ਦੇਖਦੀ ਹੈ ਤਾਂ ਸਾਡੇ ਨਾਲ ਵਿਤਕਰਾ ਕਿਉਂ ਹੋਇਆ ਫਿਰ? ਠੀਕ ਹੈ ਨਾ?
ਔਰ ਉਹ ਸਾਨੂੰ ਉਸੇ ਕੰਮ ਦੇ ਉਹਨਾਂ ਨੂੰ ਗੋਰਿਆਂ ਨੂੰ ਵੱਧ ਪੈਸੇ ਮਿਲਦੇ, ਸਾਨੂੰ ਘੱਟ ਮਿਲਦੇ ਆ।
ਹਾਂਜੀ ਹਾਂਜੀ। ਅੱਛਾ, ਇਸੇ ਤਰ੍ਹਾਂ ਹੀ ਅਮਰੀਕਾ ਵਿੱਚ ਵੀ ਲੋਕ ਸਾਡੇ ਆ ਰਹੇ ਸੀਗੇ ਤੇ ਉਹਨਾਂ ਨਾਲ ਵੀ ਡਿਸਕ੍ਰਿਮੀਨੇਸ਼ਨ ਹੋ ਰਿਹਾ ਸੀਗਾ। ਸ਼ਹੀਦ ਕਰਤਾਰ ਸਿੰਘ ਸਰਾਭਾ ਉੱਥੇ ਹਵਾਈ ਇੰਜੀਨੀਅਰਿੰਗ ਲਈ ਆਉਂਦੇ ਨੇ, ਜਿਹਨੂੰ ਹਵਾਬਾਜ਼ੀ ਮਹਿਕਮਾ ਕਹਿੰਦੇ ਆ, ਐਵੀਏਸ਼ਨ। ਉਹ ਜਦੋਂ ਉੱਥੇ ਆਉਂਦੇ ਨੇ ਤਾਂ ਉੱਥੇ ਉਹ ਕਿਤੇ ਇੱਕ ਰੈਸਟੋਰੈਂਟ ਵਿੱਚ ਜਾਂਦੇ ਆ ਤੇ ਉੱਥੇ ਉਹਨਾਂ ਦਾ ਦੁਰਵਿਵਹਾਰ ਕੀਤਾ ਜਾਂਦਾ। ਉਹ ਕਹਿੰਦੇ ਵੀ ਜਿਹੜੇ ਬਾਕੀ ਜਿਹੜੇ ਸਟੂਡੈਂਟ ਆ ਮੇਰੇ ਕਲਾਸ ਫੈਲੋ ਗੋਰੇ ਨੇ, ਮੈਂ ਵੀ ਤਾਂ ਇੱਥੇ ਇੱਕ ਬਰਾਬਰ ਜਿਹੜੀ ਐਜੂਕੇਸ਼ਨ ਲੈਣ ਆਇਆ, ਮੇਰੇ ਨਾਲ ਇੱਦਾਂ ਵਿਤਕਰਾ, ਉਹਨਾਂ ਨੂੰ ਤਾਂ ਕੱਢਤਾ ਇੱਥੇ।
ਬਿਲਕੁਲ। ਹੂੰ
ਇਹ ਵਿਤਕਰਾ ਉੱਥੇ ਵੀ ਸ਼ੁਰੂ ਹੋ ਗਿਆ। ਅੱਛਾ, ਬਲਦੀ ਤੇਲ ਉਦੋਂ ਪਿਆ ਜਦੋਂ ਹਾਂਗਕਾਂਗ ਤੋਂ ਜਹਾਜ਼ ਕਾਮਾਗਾਟਾ ਮਾਰੂ
ਹੂੰ
ਸਰਦਾਰ ਗੁਰਦਿੱਤ ਸਿੰਘ ਜੀ, ਜਿਹੜੇ ਇੱਕ ਮਲੇਸ਼ੀਆ ਦੇ ਬਿਜ਼ਨਸਮੈਨ ਸੀਗੇ, ਹਾਂਜੀ, 1914, ਅਪ੍ਰੈਲ 1914 ਵਿੱਚ ਹਾਂਗਕਾਂਗ ਤੋਂ ਇਹ ਜਹਾਜ਼ ਚੱਲਿਆ, ਕਿਉਂਕਿ ਹਾਂਗਕਾਂਗ ਵਿੱਚ ਵੈਸੇ ਤਾਂ ਪੰਜਾਬੀਆਂ ਨੂੰ ਨੌਕਰੀਆਂ ਸੀਗੀਆਂ ਸਿਕਿਉਰਿਟੀ ਤੇ ਪੁਲਿਸ ਦੀਆਂ, ਪਰ ਉਹ ਇੰਨਾ ਬੇਰੁਜ਼ਗਾਰੀ ਉੱਥੇ ਵੀ ਸੀ, ਪਰ ਪੈਸੇ ਇੰਨੇ ਬਣਦੇ ਨਾ ਸੀ।
1914 ਚ ਲੈ ਕੇ ਆਏ।
ਉਹਨਾਂ 'ਚ ਸਾਰੇ ਜਿਹੜਾ ਸਿੱਖ ਭਾਈਚਾਰਾ ਸਾਡਾ ਜ਼ਿਆਦਾ ਸੀ, ਹਿੰਦੂ ਤੇ ਮੁਸਲਮਾਨ ਇਕੱਠੇ ਹੋ ਕੇ ਉਹ 376 ਮੁਸਾਫਰ ਨੇ ਇੱਧਰ ਰਵਾਨਾ ਹੋ ਗਏ।
ਮੁਸਲਮਾਨ ਸਾਰਾ।
ਮਈ ਵਿੱਚ ਇੱਥੇ ਜਹਾਜ਼ ਪਹੁੰਚਦਾ ਆ।
ਬਿਲਕੁਲ।
ਡੇਢ ਦੋ ਮਹੀਨੇ ਨੂੰ ਖੱਜਲ ਖੁਆਰੀ ਕੀਤੀ ਜਾਂਦੀ ਆ, ਹਰ ਤਰ੍ਹਾਂ ਕੋਸ਼ਿਸ਼ ਕੀਤੀ ਜਾਂਦੀ ਆ, ਉਹ ਵਾਪਸ ਹੁੰਦੇ।
ਔਰ ਜੁਲਾਈ 'ਚ ਵਾਪਸ।
ਅੱਛਾ, ਇੱਥੋਂ ਜਿਹੜਾ ਪੰਜਾਬੀਆਂ ਦਾ ਰੋਹ ਨਾ ਉਹ ਵੱਧਦਾ ਗਿਆ। ਫਿਰ ਉਹਨਾਂ ਨੇ ਸੋਚਿਆ ਕਿ ਸਾਨ ਫਰਾਂਸਿਸਕੋ ਵਿਖੇ ਇਹਨਾਂ ਨੇ ਫਿਰ ਨਾ ਆਪਣੇ ਜਿਹੜੇ ਸੋਚ ਵਾਲੇ ਬੰਦੇ ਸੀਗੇ, ਪ੍ਰੋਗਰੈਸਿਵ ਥਿੰਕਿੰਗ ਵਾਲੇ, ਵੀ ਯਾਰ ਇੱਦਾਂ ਤਾਂ ਬਹੁਤ ਮਾੜੀ ਗੱਲ ਹੈ ਇਹ, ਅਸੀਂ ਇੱਥੇ ਮਿਹਨਤ ਕਰਦੇ ਹਾਂ, ਅਸੀਂ ਮੁਸ਼ੱਕਤ ਕਰਦੇ ਹਾਂ, ਇਹ ਗੋਰੇ ਲੋਕ ਸਾਡੇ ਆ ਕੇ ਰਾਜ ਕਰਦੇ ਆ, ਅਸੀਂ ਇੱਥੇ ਸਾਨੂੰ ਕਿਉਂ ਇੱਦਾਂ ਇਹਨਾਂ ਨੂੰ ਮਤਲਬ ਵਿਤਕਰਾ ਭਰਿਆ ਵਿਵਹਾਰ ਕੀਤਾ ਜਾਂਦਾ। ਉਹਨਾਂ ਨੇ ਫਿਰ ਇੱਥੇ ਇੱਕ ਬਣਾ ਲਈ ਗਦਰ ਪਾਰਟੀ ਦੀ, ਜਿਹਦੇ ਪ੍ਰਧਾਨ ਸੋਹਣ ਸਿੰਘ ਭਕਨਾ ਜੀ ਬਣੇ।
ਗਦਰ ਪਾਰਟੀ, ਪਹਿਲੇ ਪ੍ਰਧਾਨ ਬਾਬਾ ਸੋਹਣ ਸਿੰਘ ਭਕਨਾ।
ਹਾਂਜੀ, ਪਹਿਲਾਂ ਉਹ ਬਣੇ ਤੇ ਫਿਰ ਉਹਨਾਂ ਨੇ ਸੋਚਿਆ ਵੀ ਇੱਕ ਅਖਬਾਰ ਕੱਢਿਆ ਜਾਵੇ, ਗਦਰ ਨਾਂ ਦਾ ਅਖਬਾਰ ਕੱਢਿਆ ਜਾਵੇ।
ਬਿਲਕੁਲ ਬਿਲਕੁਲ।
ਉਹਦੇ ਲਈ ਉਹਨਾਂ ਨੂੰ ਵਿਦਵਾਨ ਚਾਹੀਦੇ ਸੀਗੇ। ਉਹ ਲਾਲਾ ਹਰਦਿਆਲ ਜਿਹੜੇ ਸੀਗੇ, ਉਹ ਬਰਕਲੇ ਯੂਨੀਵਰਸਿਟੀ ਵਿੱਚ ਪੜ੍ਹਾਉਂਦੇ ਸੀ as a professor, government college Lahore ਤੋਂ ਉਹਨੇ MA ਕੀਤੀ ਸੀ। ਉਹ ਬਹੁਤ ਹੀ ਇੰਟੈਲੀਜੈਂਟ ਬੰਦੇ ਸੀਗੇ ਔਰ ਸੱਚੇ ਦੇਸ਼ ਭਗਤ ਸੀਗੇ।
ਉਹ ਸਾਰੇ ਹੀ ਸੱਚੇ ਦੇਸ਼ ਭਗਤ ਸੀ ਜਿਹੜੇ ਉਹ ਗਰੁੱਪ ਹੀ ਸਾਰਾ ਦਿਲੋਂ।
ਹਾਂ, ਮਤਲਬ ਦਿਲੋਂ ਦੇਸ਼ ਭਗਤੀ ਕੁੱਟ-ਕੁੱਟ ਕੇ ਭਰੀ ਹੋਈ।
ਹਾਂ ਹਾਂ,
ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਰਲ ਕੇ ਨਾ ਫਿਰ ਪਾਰਟੀ ਦੀ ਸਥਾਪਨਾ ਕੀਤੀ, ਗਦਰ ਪਾਰਟੀ ਦੀ। ਤੇ ਫਿਰ ਉਹਨੇ ਜਦ ਦੇਖਿਆ ਬਈ ਇੰਨਾ ਵਿਤਕਰਾ ਹੋ ਰਿਹਾ, ਤੇ ਫਿਰ ਉਹ 1914 ਵਿੱਚ ਅਗਸਤ ਮਹੀਨੇ ਹੀ ਉਹਨਾਂ ਨੇ ਫੈਸਲਾ ਕੀਤਾ, ਨਹੀਂ ਯਾਰ ਇੱਦਾਂ ਨਹੀਂ, ਜਦੋਂ ਤੱਕ ਅਸੀਂ ਹਿੰਦੁਸਤਾਨ ਵਿੱਚੋਂ ਗੁਲਾਮੀ ਦੀਆਂ ਜੰਜੀਰਾਂ ਨਹੀਂ ਨਾ ਕੱਟਦੇ ਹੈ, ਸਾਡਾ ਕਿਤੇ ਵੀ ਭਲਾ ਨਹੀਂ ਹੋਣਾ।
ਉਹ ਨਹੀਂ, ਹਾਂ ਬਿਲਕੁਲ ਬਿਲਕੁਲ।
ਫਿਰ ਉਹਨਾਂ ਨੇ ਮਤਲਬ ਫਿਰ ਉਹ ਗਦਰ ਪਾਰਟੀ ਨੇ ਹੋਕਾ ਦਿੱਤਾ ਬਈ ਦੇਸ਼ ਚਲਿਆ ਜਾਵੇ, ਲੜਾਈ ਲੜੀ ਜਾਵੇ।
ਵੀ ਚਲੋ ਉੱਥੇ ਚੱਲ ਕੇ ਲੜਾਈ ਲੜੀ। ਬਿਲਕੁਲ। ਉਸ ਸਮੇਂ ਫਿਰ ਇਹ ਉਸ ਸਮੇਂ ਆਪਣਾ ਕਰਤਾਰ ਸਿੰਘ ਸਰਾਭਾ, ਯੰਗ ਬਲੱਡ, ਉਹਦਾ ਬਹੁਤ ਵੱਡਾ ਰੋਲ ਆ। ਈਵਨ ਇਹਦੇ ਗਦਰ ਦੀ ਗੂੰਜ ਜਿਹੜਾ ਪਰਚਾ ਸੀ ਗਦਰ, ਉਹਨੂੰ ਛਾਪਣ ਦੇ ਵਿੱਚ, ਉਹਨੂੰ ਵੰਡਣ ਦੇ ਵਿੱਚ ਜਿੰਨਾ ਕਰਤਾਰ ਸਿੰਘ ਸਰਾਭਾ ਦਾ ਕੰਮ ਆ, ਮੇਰਾ ਖਿਆਲ ਨਹੀਂ ਇੰਨਾ ਕੋਈ। ਉਹਨੂੰ ਤਾਂ ਛਲੇਡਾ ਬੋਲਦੇ ਹੁੰਦੇ ਸੀ, ਕਹਿੰਦੇ ਵੀ ਉਹ ਪਤਾ ਨਹੀਂ ਵੀ ਕਿੱਥੋਂ ਕਿਹੜੇ ਵੇਲੇ ਨਿਕਲ ਆਉਣਾ ਉਹਨੇ।
ਦੇਖੋ ਇੱਦਾਂ ਹੈ ਮੋਹਨ ਜੀ, ਬਈ ਇੱਕ ਦੇਸ਼ ਭਗਤ ਹੋਣਾ, ਦੇਸ਼ ਨੂੰ ਤੇ ਕੁਰਬਾਨ ਹੋਣ ਜਾਣ ਦੀ ਤਮੰਨਾ ਹੋਣੀ ਇੱਕ ਗੱਲ ਹੋਰ ਹੈ, ਇੱਕ ਬੰਦੇ ਦਾ ਇੰਟੈਲੈਕਚੁਅਲ ਹੋਣਾ, ਬੁੱਧੀਜੀਵੀ ਔਰ ਮਿਹਨਤੀ।
ਹਾਂ, ਬੁੱਧੀਜੀਵੀ।
ਜਿੱਥੇ ਲਾਲਾ ਹਰਦਿਆਲ MA ਆਪਣੀਆਂ ਲਿਖਤਾਂ ਲਿਖਦੇ ਸੀਗੇ ਅੰਗਰੇਜ਼ਾਂ ਦੇ ਖਿਲਾਫ, ਉੱਥੇ ਹੀ ਸ਼ਹੀਦ ਕਰਤਾਰ ਸਿੰਘ ਸਰਾਭਾ ਨੇ ਉਹ ਮਸ਼ੀਨ ਹੱਥ ਨਾਲ ਚਲਾਉਂਦੇ ਸੀ ਤੇ ਉਹ ਮਲਾਇਆ, ਆਪਣੇ ਮਲਾਇਆ ਜਿਹਨੂੰ ਆਪਾਂ ਮਲੇਸ਼ੀਆ ਕਹਿੰਦੇ ਆ, ਸਿੰਗਾਪੁਰ ਤੇ ਉੱਧਰ ਆਪਣੇ ਬਰਮਾ ਵਿੱਚ ਤੇ ਮਨੀਲਾ 'ਚ, ਇਹ ਕੈਨੇਡਾ ਵਿੱਚ ਇਹ ਉਹ ਪੋਸਟ ਕਰਕੇ ਭੇਜਦੇ ਹੁੰਦੇ ਸੀ।
ਹੱਥ ਨਾਲ ਚਲੋ। ਹੂੰ ਹੂੰ ਸਾਰੇ ਭੇਜਦੇ ਸੀ ਉਹ।
ਇਹ ਸਾਰੀ ਜ਼ਿੰਮੇਵਾਰੀ ਜਿਹੜੀ ਸੀਗੀ ਇਹ ਸਰਾਭੇ ਦੀ ਸੀ।
ਕਰਤਾਰ ਸਿੰਘ ਸਰਾਭਾ ਦੇ।
ਅੱਛਾ, ਉਹ ਉੱਥੇ ਜਾ ਕੇ ਫਿਰ ਭੇਜਦੇ ਸੀ। ਉਹਦਾ ਵਿੱਚ ਜਿਹੜੀ ਗਦਰ ਗੁੰਜਾਂ ਸੀ ਨਾ, ਇੱਕ ਤਰ੍ਹਾਂ ਨਾਲ ਇੱਕ ਕਾਲਮ ਸੀ ਇਹ।
ਹੂੰ
ਇਹਦੇ ਵਿੱਚ ਫਿਰ ਆਮ ਜਿਹੜੇ ਵਿੱਚ ਸਾਡੇ ਗਦਰੀ ਬਾਬੇ ਸੀ, ਇਹਨਾਂ ਦੀਆਂ ਕਵਿਤਾਵਾਂ ਛਪਦੀਆਂ ਹੁੰਦੀਆਂ ਸੀਆਂ ਔਰ ਉਹ ਕਵਿਤਾਵਾਂ ਇੰਨੀਆਂ ਜੋਸ਼ੀਲੀਆਂ ਹੁੰਦੀਆਂ ਸੀ ਨਾ,
ਛਪਦੀਆਂ, ਉਹ ਅੱਜ ਵੀ ਸਾਡੇ ਮੂੰਹ ਤੇ ਚੜ੍ਹੀਆਂ ਹੋਈਆਂ ਨੇ।
ਹਾਂਜੀ, ਆਮ ਲੋਕਾਂ ਤੇ ਅਸਰ ਕਰਦੀਆਂ ਸੀ ਉਹ।
ਸੇਵਾ ਦੇਸੜੀ ਦੀ ਜਿੰਦੜੀ ਹੈ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੇ।
ਆ ਜੀ ਜਿੱਦਾਂ, ਹਾਂਜੀ ਹਾਂ, ਚੱਲੀਆਂ,
ਸਿੰਪਲ ਸਾਦੀ ਪੋਇਟਰੀ ਪਰ ਦਿਲਾਂ ਤੱਕ ਜਾਂਦੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ,
ਤੇ ਉਸ ਸਮੇਂ ਇਹ ਮੇਰਾ ਖਿਆਲ ਇਹ ਵੀ ਉਸੇ ਕਾਲਮ 'ਚ ਹੀ ਛਪੀ ਹੈ ਜਿਹਦੀ ਤੁਸੀਂ ਜ਼ਿਕਰ ਕਰ ਰਹੇ ਹੋ, ਗਦਰ ਦੇ ਵਿੱਚ।
ਹਾਂਜੀ ਹਾਂਜੀ। ਉਹ ਫਿਰ ਜਿੱਦਾਂ ਫਿਰ ਜਦੋਂ ਇਹਨਾਂ ਨੂੰ ਫਾਂਸੀ ਕਰਤਾਰ ਸਿੰਘ ਸਰਾਭਾ ਨੂੰ ਹੋਈ, ਹੋਣ ਤੋਂ ਫਾਂਸੀ ਹੋਣ ਤੋਂ ਪਹਿਲਾਂ ਇਹਨਾਂ ਨੇ ਲਿਖੀ ਸੀ ਇਹ, ਉਦੋਂ ਕਿਰਤੀ ਅਖਬਾਰ ਨਿਕਲਦਾ ਸੀ ਆਪਣੇ ਪੰਜਾਬ ਤੋਂ, ਉਹਦੇ ਵਿੱਚ ਛਪੀਆਂ ਸੀ।
ਹੂੰ ਹੂੰ ਕਿਰਤੀ ਕੌਰ। ਹੂੰ ਤੇ ਇਹ ਜਿਵੇਂ ਹੁਣ ਆਪਾਂ ਗਦਰ ਦੀ ਗੱਲ ਕਰਦੇ ਹਾਂ, ਇਹ ਅਸੀਂ ਇੱਥੇ ਬੈਠੇ ਕੈਨੇਡਾ 'ਚ ਬੈਠੇ, ਅਸੀਂ ਕੈਨੇਡਾ ਦੇ ਵਿੱਚ ਗਦਰ ਪਾਰਟੀ ਨਾਲ ਫਿਰ ਜਦੋਂ ਜਿਹੜੀ ਪਾਰਟੀ ਇੱਥੋਂ ਵਾਲੇ ਉਹਦੇ ਨਾਲ ਜੁੜਦੇ ਨੇ ਗਦਰ ਦੇ ਨਾਲ, ਖਾਸ ਤੌਰ 'ਤੇ ਜਿਵੇਂ ਤੁਸੀਂ ਕਾਮਾਗਾਟਾ ਮਾਰੂ ਜਹਾਜ਼ ਦੀ ਗੱਲ ਕਰੀ ਆ, ਜਿਹੜੇ 2 ਮਹੀਨੇ ਜਹਾਜ਼ ਇੱਥੇ ਬੰਦਰਗਾਹ 'ਤੇ ਖੜ੍ਹਾ ਰਿਹਾ, ਤੁਸੀਂ ਇਹ ਦੇਖੋ ਵੀ ਕਿੰਨੀ ਸਰਗਰਮੀ ਹੋਈ ਧਰਤੀ ਦੇ ਉੱਤੇ, ਗੁਰਦੁਆਰਿਆਂ ਦੇ ਵਿੱਚ ਮਿਲ ਕੇ ਕਿੰਨਾ ਪੈਸੇ ਇਕੱਠੇ ਕਰਦੇ ਸੀ, ਕਿਤੇ ਕੇਸ ਲੜੇ ਜਾ ਰਹੇ ਨੇ, ਕਿਤੇ ਉਹਨਾਂ ਨੂੰ ਖਾਣਾ ਭੇਜਿਆ ਜਾ ਰਿਹਾ, ਕਿਤੇ ਉਹਦੇ ਲਈ ਮਤਲਬ ਇਹ ਸਾਰਾ ਕੁਝ ਕਰਦੇ ਹੋਏ ਇਹਨਾਂ ਨੇ ਇਹ ਮਹਿਸੂਸ ਕਰ ਲਿਆ ਵੀ ਇਹ ਕਿਸੇ ਦੇ ਮਿੱਤ ਨਹੀਂ ਹੈ, ਸਾਨੂੰ ਸਾਡਾ ਦੇਸ਼ ਆਜ਼ਾਦ ਕਰਾਉਣਾ ਪੈਣਾ ਜੇ ਅਸੀਂ ਇੱਥੇ ਵੀ ਇੱਜ਼ਤ ਭਾਲਦੇ ਹਾਂ।
ਹਾਂਜੀ ਹਾਂਜੀ
ਤੇ ਸੋ ਉਹ ਹੁਣ ਜਿਹੜੀ ਆਜ਼ਾਦੀ ਦੀ ਜੰਗ ਦੇ ਲਈ ਜਦੋਂ ਇਹ ਤੁਰੇ ਵਾਪਸੀ ਤੇ, ਆਪਾਂ ਇੱਥੇ ਜ਼ਿਕਰ ਆਉਂਦਾ ਹੈਗਾ ਗੁਲਾਬ ਕੌਰ ਦਾ, ਵਿਸ਼ੇਸ਼ ਤੌਰ 'ਤੇ ਮੈਂ ਜ਼ਿਕਰ ਕਰਨਾ ਚਾਹੁੰਦਾ।
ਹਾਂਜੀ,
ਆਪਾਂ ਇਹ ਸਮਝਦੇ ਹਾਂ ਵੀ ਸ਼ਾਇਦ ਬਾਹਰਲੇ ਬੈਠੇ ਮਰਦਾਂ ਨੇ ਹੀ ਬਾਹਲਾ ਹਿੱਸਾ ਪਾਇਆ, ਪਰ ਉਹ ਜਾਂਬਾਜ਼ ਲੇਡੀ ਗੁਲਾਬ ਕੌਰ, ਮੈਂ ਤਾਂ ਉਹਦਾ ਇਤਿਹਾਸ ਪੜ੍ਹ ਕੇ ਹੈਰਾਨ ਰਹਿ ਗਿਆ ਵੀ ਉਸ ਦਾ ਕਿੱਡਾ ਕੰਮ ਆ।
ਹੂੰ
ਮੈਂ ਇਹ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ ਵੀ ਗੁਲਾਬ ਕੌਰ ਦੇ ਬਾਰੇ ਥੋੜ੍ਹੀ ਸਾਨੂੰ ਜਾਣਕਾਰੀ ਦੇਵੋ, ਕਿਸ ਤਰ੍ਹਾਂ ਉਹ 1890 'ਚ ਉਹਨਾਂ ਦਾ ਜਨਮ ਹੁੰਦਾ ਅਤੇ 25 ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਆ, ਔਰ ਇਸ ਵੇਲੇ ਉਹਨਾਂ ਦੀ ਡੈਥ ਐਨੀਵਰਸਰੀ ਚੱਲ ਰਹੀ ਆ, 100 ਸਾਲਾ ਚੱਲ ਰਿਹਾ ਹੈਗਾ। ਅਤੇ ਮੈਨੂੰ ਦੁੱਖ ਦੀ ਗੱਲ ਇਹ ਆ ਵੀ ਸਾਡੇ ਲੋਕਾਂ ਨੂੰ ਯਾਦ ਹੀ ਨਹੀਂ ਹੈ ਉਹ ਐਡੀ ਵੱਡੀ ਦੇਸ਼ ਭਗਤ ਜਿਹਨੇ ਆਪਣਾ ਜੀਵਨ, ਆਪਣਾ ਜਿਹੜਾ ਵਿਆਹਤ ਜੀਵਨ ਵੀ ਕੁਰਬਾਨ ਕਰ ਦਿੱਤਾ ਇਸ ਆਜ਼ਾਦੀ ਦੀ ਲੜਾਈ ਲਈ, ਗਦਰ ਦੇ ਲਈ।
ਹੂੰ
ਮੈਨੂੰ ਮਾੜਾ ਜਿਹਾ ਉਹਨਾਂ ਦੇ ਬਾਰੇ ਜਾਣਕਾਰੀ ਦਿਵੋ। ਸਾਡੇ ਸੁਣਨ ਵਾਲੇ ਜਿਹੜੇ ਦੇਖਣ ਵਾਲੇ ਇਹ ਜਾਣਨਾ ਚਾਹੁੰਦੇ ਆ ਤੁਹਾਡੇ ਮੂੰਹੋਂ ਉਹਨਾਂ ਦੀ ਲਾਈਫ ਹਿਸਟਰੀ ਗੁਲਾਬ ਕੌਰ ਦੀ।
ਇਸ ਤਰ੍ਹਾਂ ਹੈ ਮੋਹਨ ਜੀ ਕਿ ਹਿੰਦੁਸਤਾਨ ਦੀ ਜਿਹੜੀ ਆਜ਼ਾਦੀ ਸੀ ਨਾ, ਆਜ਼ਾਦੀ ਵਿੱਚ ਆਮ ਤੌਰ ਤੇ ਸਾਨੂੰ ਪੜ੍ਹਾਇਆ ਜਾਂਦਾ ਸਿਲੇਬਸ ਵਿੱਚ, ਜੇ ਸੁਣਦੇ ਹਾਂ ਜੀ ਝਾਂਸੀ ਦੀ ਰਾਣੀ ਸੀ ਜੀ, ਖੂਬ ਲੜੀ ਮਰਦਾਨੀ ਵੋ ਤੋ ਝਾਂਸੀ ਵਾਲੀ ਰਾਣੀ ਥੀ, ਉਹ ਆਪਣੇ ਬੱਚਾ ਬੰਨ੍ਹ ਕੇ ਲੜੀ ਆ, ਸਾਡੇ ਲਈ ਉਹ ਸਤਿਕਾਰਯੋਗ ਹੈ, ਠੀਕ ਹੈ ਨਾ ਹੈ।
ਹੂੰ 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 ਬਹੁਤ ਸਾਰੇ ਪਾਤਰ ਉਹ ਬਿਲਕੁਲ ਸਾਰੇ ਸਤਿਕਾਰਯੋਗ ਨੇ ਜੋ ਵੀ ਲੜਿਆ।
ਹਾਂਜੀ। ਅੱਛਾ, ਉਹ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਆਪਣੇ ਗੁਲਾਬ ਕੌਰ ਤੋਂ ਮੈਂ ਬਾਅਦ ਦੀ ਗੱਲ ਕਰਦਾ ਜ਼ਰਾ ਕੁ, ਸ਼ਹੀਦ ਭਗਤ ਸਿੰਘ ਦੀ ਇੱਕ ਸਾਥਣ ਸੀਗੀ ਦੁਰਗਾ ਭਾਬੀ, ਭਗਵਤੀ ਚਰਨ ਬੋਹਰਾ ਉਹ ਸਾਥੀ ਸਨ ਤੇ ਉਹਨਾਂ ਦੀ ਘਰ ਵਾਲੀ ਸੀ ਉਹ, ਤੇ ਉਹ ਪੂਰੀ ਤਰ੍ਹਾਂ ਸਮਰਪਿਤ ਸੀ ਦੇਸ਼ ਭਾਰਤ ਲਈ, ਦੇਸ਼ ਭਗਤੀ ਸੀ ਉਹਦੇ 'ਚ ਜਜ਼ਬਾ ਘੁੱਟ-ਘੁੱਟ ਭਰਿਆ ਹੋਇਆ।
ਹੂੰ ਹੂੰ ਹਾਂਜੀ ਬਿਲਕੁਲ। ਹੂੰ ਪੂਰੀ ਤਰ੍ਹਾਂ, ਪੂਰੀ ਤਰ੍ਹਾਂ।
ਅਸਲ ਵਿੱਚ ਅਸੀਂ ਉਹਨੂੰ ਵੀ ਇੰਨਾ ਯਾਦ ਨਹੀਂ ਕੀਤਾ, ਯਾਦ ਨਹੀਂ ਕਰਦੇ ਹੈਗੇ ਆਪਣੀ ਦੁਰਗਾ ਭਾਬੀ ਨੂੰ।
ਹੂੰ ਬਿਲਕੁਲ ਬਿਲਕੁਲ। ਹੂੰ
ਇਸੇ ਤਰ੍ਹਾਂ ਬੀਬੀ ਗੁਲਾਬ ਕੌਰ ਨੂੰ ਮੈਂ ਸਮਝਦਾ ਵੀ ਇਤਿਹਾਸਕਾਰਾਂ ਨਾਲ ਤਾਂ ਨਹੀਂ ਕਹਿ ਸਕਦੇ, ਪਰ ਅਸੀਂ ਜ਼ਰੂਰ ਉਹਨਾਂ ਨੂੰ ਅਣਡਿੱਠ ਕੀਤਾ ਜੀ।
ਹੂੰ ਹੂੰ
ਇਸ ਗੱਲ ਮੰਨਣੀ ਪਊਗੀ ਕਿ ਦੇਖੋ ਅੱਜ ਉਹਦੀ ਜਿਹੜੀ ਆ ਜਿਹਨੂੰ ਆਪਾਂ ਡੈਥ ਸ਼ਤਾਬਦੀ ਕਹਿੰਦੇ ਆ, ਚੱਲ ਰਹੀ ਆ,
ਬਿਲਕੁਲ ਬਿਲਕੁਲ। ਹੂੰ ਹੂੰ 100 ਸਾਲਾਂ 25 ਦੇ ਵਿੱਚ ਉਹਨਾਂ ਦੀ ਡੈਥ ਹੁੰਦੀ ਆ।
ਹਾਂਜੀ, 1925 ਵਿੱਚ 28 ਜੁਲਾਈ 1925 ਨੂੰ ਉਹਨਾਂ ਦੀ ਮੌਤ ਹੁੰਦੀ ਆ ਤੇ ਅੱਜ 28 ਜੁਲਾਈ 2025 ਵਿੱਚ ਹੈ।
ਹਾਂ ਹਾਂ 2025। ਹਾਂ।
ਮੈਨੂੰ ਬਹੁਤ ਹੀ ਇਹ ਸ਼ਾਇਦ ਪਤਾ ਨਹੀਂ ਤੁਹਾਨੂੰ ਕਿੱਦਾਂ ਲੱਗੇ, ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅਮਰੀਕਾ ਵਿੱਚ ਇੱਕ ਸਮਾਗਮ ਹੋਇਆ, ਉੱਥੋਂ ਦੇ ਜਿਹੜੇ ਅਗਾਂਹਵਧੂ ਲੋਕਾਂ ਨਾਲ ਰਲ ਕੇ ਕੀਤਾ ਪ੍ਰੋਗਰਾਮ ਬੀਬੀ ਗੁਲਾਬ ਕੌਰ ਬਾਰੇ।
ਹੂੰ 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 ਹੂੰ
ਇਸੇ ਤਰ੍ਹਾਂ ਸਾਡੀ ਇੱਕ ਬਹੁਤ ਹੋਣਹਾਰ ਐਕਟਰਸ ਹੈ ਅਨੀਤਾ ਸ਼ਬਦੀਸ਼, ਉਹ ਗੁਲਾਬ ਨਾਂ ਦਾ ਨਾਟਕ ਲੈ ਕੇ ਇਸ ਵੇਲੇ ਇੰਗਲੈਂਡ 'ਚ ਕਰ ਰਹੀ ਆ।
ਹੂੰ ਬਿਲਕੁਲ। ਸ਼ਬਦੀਸ਼ ਨਾਟਕ ਕਰ ਰਹੀ ਹੈ, ਬਿਲਕੁਲ ਕਰ ਰਹੀ ਹੈ।
ਅੱਛਾ, ਫਿਰ ਦੇਸ਼ ਭਗਤ ਯਾਦਗਾਰ ਹਾਲ ਵਿੱਚ ਜਿਹੜਾ 31 ਅਕਤੂਬਰ ਤੋਂ ਲੈ ਕੇ ਪਹਿਲੇ ਹਫਤੇ ਮੇਲਾ ਹੁੰਦਾ ਆ, ਉਹ ਸਾਰਾ ਸਮਰਪਿਤ ਗੁਲਾਬ ਕੌਰ ਨੂੰ ਹੈ।
ਹੂੰ ਗੁਲਾਬ ਕੌਰ ਨੂੰ।
ਸਾਡੇ ਬਹੁਤ ਹੀ ਜ਼ਹੀਨ ਨਾਟਕਕਾਰ ਕੇਵਲ ਧਾਲੀਵਾਲ ਇਸ ਵੇਲੇ ਪੰਜਾਬ 'ਚ ਜਿਹੜੇ ਆ ਉਹ ਨਾ, ਉਹ ਬੀਬੀ ਗੁਲਾਬ ਕੌਰ ਦਾ ਨਾਟਕ ਕਰ ਰਹੇ ਆ।
ਹੂੰ ਹੂੰ
ਪਰ ਮੈਂ ਹੈਰਾਨ ਆ ਕਿ ਵੈਨਕੂਵਰ ਵਿੱਚ ਇੱਕ ਟਾਕ ਸ਼ੋਅ ਤੱਕ ਨਹੀਂ ਹੋ ਸਕਿਆ ਉਹਨਾਂ ਬਾਰੇ ਕਿਸੇ ਨੇ ਕੀਤਾ।
ਇਹ ਬਹੁਤ ਦੁੱਖ ਦੀ ਗੱਲ ਆ। ਔਰ ਜਿਹੜੇ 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 ਇਸ ਤਰ੍ਹਾਂ ਦੇ ਲੋਕ ਨੇ, ਅਸੀਂ ਕੋਈ ਨਿੱਕਾ ਜਿਹਾ ਇੱਥੇ ਕੁਛ ਹੋਰ ਹੁੰਦਾ, ਕੋਈ ਇੱਧਰ ਕੰਮ ਹੁੰਦਾ ਹੈਗਾ ਤੇ ਰੌਲਾ ਪਾ ਦਿੰਦੇ ਆ, ਆਹ ਜੀ ਇਹ ਉਹ ਜੀ, ਗਾਇਕਾਂ ਨੂੰ ਲੈ ਕੇ ਜਾਂ ਹੋਰ ਕਿਸੇ ਨੂੰ ਲੈ ਕੇ
ਹੂੰ ਹੂੰ ਤੇ ਚਲੋ ਜੀ, ਹੋਰ ਬੇਫਜ਼ੂਲ ਕਿਤਾਬਾਂ ਬਾਰੇ ਗੋਸ਼ਟੀਆਂ ਹੋ ਰਹੀਆਂ ਇੱਥੇ।
ਤੇ ਹੋਰ ਸਾਰਾ ਕੁਝ ਹੋ ਰਿਹਾ। ਪਰ ਮੈਂ ਧੰਨ ਭਾਗ ਸਮਝਦਾ ਵੀ ਅੱਜ ਆਪਾਂ ਇਸ ਵਿਸ਼ੇ ਦੇ ਉੱਤੇ ਗੱਲ ਕਰ ਰਹੇ ਹਾਂ ਤੇ ਹੁਣ ਗੁਲਾਬ ਕੌਰ ਜਿਹੜਾ ਉਹਨਾਂ ਦੇ ਥੋੜ੍ਹਾ ਜਿਹਾ ਜੀਵਨ ਬਾਰੇ, ਉਹ ਕਿਸ ਤਰ੍ਹਾਂ ਮਤਲਬ ਇਹ ਜੁੜਦੇ ਆ ਲਹਿਰ ਦੇ ਨਾਲ, ਥੋੜ੍ਹੀ ਜਿਹੀ ਉਹਦੇ ਬਾਰੇ ਵੀ ਜਾਣਕਾਰੀ।
ਹਾਂਜੀ। ਹਾਂਜੀ, ਮੈਂ ਬਸ ਤੁਹਾਨੂੰ ਇਹੀ ਦੱਸ ਰਿਹਾ ਕਿ ਉਹ ਔਰਤ ਇੰਨੀ ਮਹਾਨ ਔਰਤ ਸੀ, ਇੱਕ ਸ਼ੇਰਨੀ ਔਰਤ ਸੀ।
ਸੰਗਰੂਰ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ।
ਹਾਂ, ਸੰਗਰੂਰ ਜ਼ਿਲ੍ਹੇ ਦੀ ਤਹਿਸੀਲ ਸੁਨਾਮ ਦਾ ਪਿੰਡ ਬਖਸ਼ੀ ਵਾਲਾ ਵਿੱਚ 1890 ਦੇ ਵਿੱਚ ਉਹਨਾਂ ਦਾ ਜਨਮ ਹੁੰਦਾ।
ਹਾਂ, ਅੱਛਾ ਅੱਛਾ, ਜਨਮ ਹੁੰਦਾ।
ਉਹਨਾਂ ਦਾ ਵਿਆਹ ਇੱਕ ਗੁਆਂਢੀ ਪਿੰਡ ਜਖੇਪਲ ਆ, ਉਹਦੇ ਵਿੱਚ ਮਾਨ ਸਿੰਘ ਦੇ ਨਾਲ ਵਿਆਹ ਹੁੰਦਾ।
ਹਾਂ, ਮਾਨ ਸਿੰਘ ਨਾਲ।
ਜਿੱਦਾਂ ਤੰਗੀਆਂ ਤੁਰਸ਼ੀਆਂ ਇੱਥੇ ਚੱਲਦੀਆਂ ਸੀਗੀਆਂ ਆਪਣੇ ਅੱਛੇ ਭਵਿੱਖ ਲਈ, ਮਾਨ ਸਿੰਘ ਪਹਿਲਾਂ ਚੱਲ ਜਾਂਦਾ ਅਮਰੀਕਾ ਜਾਣ ਲਈ, ਉਹ ਨਿਕਲਦਾ ਤੇ ਮਨੀਲਾ ਜਾ ਕੇ ਉਹ ਰੁਕਣਾ ਪੈਂਦਾ ਕਿਉਂਕਿ ਡਾਇਰੈਕਟ ਨਹੀਂ ਇੱਦਾਂ ਦਾਖਲ ਕਰਦੇ ਸੀ ਅਮਰੀਕਾ ਵਾਲੇ।
ਮਨੀਲਾ ਜੀ,
ਉੱਥੇ ਉਹਨਾਂ ਨੇ ਆਪਣੀ ਪਤਨੀ ਨੂੰ ਵੀ ਸੱਦ ਲਿਆ।
ਪਤਨੀ ਗੁਲਾਬ ਕੌਰ ਨੂੰ ਵੀ ਸੱਦ ਲਿਆ।
ਹਾਂਜੀ, ਅੱਛਾ, ਉਧਰੋਂ ਗਦਰ ਪਾਰਟੀ ਦਾ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਹੋ ਰਿਹਾ ਸੀਗਾ ਉਹ ਗਦਰ ਅਖਬਾਰ ਕਰਕੇ। ਜਿਹੜਾ ਗੁਰਦੁਆਰਾ ਸਾਹਿਬ ਸੀ ਮਨੀਲਾ ਵਿੱਚ, ਉੱਥੇ ਅਕਸਰ ਵੀਕਐਂਡ ਤੇ ਇਹ ਜਿਹੜੇ ਆਪਣੀਆਂ ਜਿਹੜਾ ਪ੍ਰਚਾਰ ਉਹ ਕੀਤਾ ਜਾਂਦਾ ਸੀ,
ਹਾਂ ਹਾਂ, ਬਾਕੀ ਉੱਥੇ ਪਰਚਾ ਜਾਂਦਾ ਸੀ ਗਦਰ।
ਜਿਹੜਾ ਪਰਚਾ ਜਾਂਦਾ ਸੀ, ਉਹਦੇ ਵਿੱਚ ਇਹ ਗੁਲਾਬ ਕੌਰ ਨਾ ਉਹ ਜਿਹੜੀਆਂ ਕਵਿਤਾਵਾਂ ਜ਼ੁਬਾਨੀ ਯਾਦ ਰੱਖਦੀ ਸੀ ਔਰ ਬੋਲਦੀ ਸੀ ਉੱਥੇ।
ਔਰ ਉਹ ਪ੍ਰਭਾਵਿਤ, ਉਹਨੇ ਇਹਨੂੰ ਬਹੁਤ ਪ੍ਰਭਾਵਿਤ ਕੀਤਾ।
ਅੱਛਾ, ਉਹ ਇੰਨਾ ਦਿਮਾਗੀ ਤੌਰ ਤੇ ਉਹ ਤੇਜ਼ ਸੀ ਕਿ ਇੱਕ ਵਾਰੀ ਜਿਹੜੀ ਕਵਿਤਾ ਪੜ੍ਹ ਲਈ ਨਾ, ਉਹ ਯਾਦ ਹੋ ਜਾਂਦੀ ਸੀ ਉਹਨੂੰ।
ਹਾਂ, ਯਾਦ ਹੋ ਜਾਂਦੇ।
ਅੱਛਾ, ਫਿਰ ਤਕਰੀਰ ਬਹੁਤ ਅੱਛੀ ਕਰਦੀ ਸੀਗੀ।
ਹਾਂ, ਬਿਲਕੁਲ।
ਅੱਛਾ, ਉੱਥੇ ਉਹਦੇ ਜਦੋਂ ਉੱਥੇ ਜਿਹੜੇ ਗਦਰ ਪਾਰਟੀ ਦੀ ਕਮੇਟੀ ਸੀ, ਉਹਦੇ ਪ੍ਰਧਾਨ ਸੀ ਹਾਫਿਜ਼ ਅਬਦੁੱਲਾ।
ਹਾਂ, ਹੂੰ ਹੂੰ
ਦੇਖੋ, ਗੁਰਦੁਆਰਾ ਸਾਹਿਬ ਵਿੱਚ ਹਾਫਿਜ਼ ਅਬਦੁੱਲਾ ਮੁਸਲਮਾਨ ਸਾਡਾ ਆਗੂ ਆ ਰਿਹਾ।
ਅਬਦੁੱਲਾ, ਬਿਲਕੁਲ ਬਿਲਕੁਲ। ਉਹ ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਨਾ ਵੀ ਸਾਡੇ ਜਿਹੜੇ ਗੁਰਦੁਆਰੇ ਉਸ ਸਮੇਂ ਧਾਰਮਿਕ ਕੇਂਦਰ ਨਾ ਹੋ ਕੇ ਸਾਡੇ ਸੋਸ਼ਲ ਸਮਾਜਿਕ ਕੇਂਦਰ ਵੀ ਸੀਗੇ ਇਹ।
ਵਾਹ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ,
ਅੱਛਾ, ਉੱਥੇ ਉਹਦੇ ਤੇ ਦੋਨਾਂ ਤੇ ਤੀਵੀਂ ਆਦਮੀ ਤੇ ਉੱਪਰ ਬੜਾ ਅਸਰ ਹੋਇਆ, ਮਾਨ ਸਿੰਘ ਤੇ ਵੀ ਤੇ ਆਪਣੇ ਗੁਲਾਬ ਕੌਰ ਤੇ ਵੀ।
ਹੂੰ, ਗੁਲਾਬ ਕੌਰ।
ਤੇ ਜਦੋਂ ਫਿਰ ਐਲਾਨ ਹੋਇਆ ਕਿ ਦੇਸ਼ ਵਾਪਸ ਚਲੋ, ਤੇ ਉਹਨਾਂ ਨੇ ਕਿਹਾ ਕਿ ਬਈ ਹਾਂ ਵੀ ਅਸੀਂ ਵੀ ਆਪਣੇ ਨਾਂ ਲਿਖਾ ਦਿੰਦੇ, ਉਹਨੇ ਨਾਂ ਲਿਖਾ ਦਿੱਤੇ ਲਿਸਟ ਵਿੱਚ ਵੀ ਅਸੀਂ ਵਾਪਸ ਜਾਣਾ।
ਹੂੰ ਗਾਣਾ ਪਰ ਪਤੀ ਨਹੀਂ ਮੰਨਦੇ ਸੀ ਉਹਦੇ।
ਤੇ 29 ਅਗਸਤ 1914 ਨੂੰ SS Korean ਜਹਾਜ਼ ਜਿਹੜਾ ਆ ਉਹ ਸਾਨ ਫਰਾਂਸਿਸਕੋ ਤੋਂ ਚੱਲਦਾ ਆ ਤੇ ਹੋਰ ਬਾਕੀ ਰਸਤਿਆਂ 'ਚ ਹੁੰਦਾ ਹੋਇਆ ਉਹ ਆਪਣੇ ਮਨੀਲਾ ਫਿਲਪਾਈਨ 'ਚ ਪਹੁੰਚਦਾ ਆ।
ਹੂੰ ਹੂੰ ਹਾਂ ਹਾਂ ਹੂੰ
ਜਦੋਂ ਤੁਰਨ ਲੱਗਦੇ ਆ, ਜਹਾਜ਼ ਚੜ੍ਹਨ ਲੱਗੇ, ਤੇ ਮਾਨ ਸਿੰਘ ਦਾ ਦਿਮਾਗ ਬਦਲ ਜਾਂਦਾ ਆ।
ਉਹ ਬਦਲ ਜਾਂਦਾ।
ਉਹ ਕਹਿੰਦਾ ਦੇਖ ਆਪਾਂ ਕਹਿੰਦਾ ਚੱਲਦੇ ਆ ਅਮਰੀਕਾ, ਅੱਛੀ ਜ਼ਿੰਦਗੀ ਜਿਉਂਦੇ ਆ, ਹਾਂਜੀ, ਗਾਹਾਂ ਸਾਡਾ ਪਰਿਵਾਰ ਹੋਵੇਗਾ, ਅਸੀਂ ਕੀ ਕਰਨਾ ਜਾ ਕੇ ਵਾਪਸ, ਹਨਾ ਬਈ ਮੈਂ ਨਹੀਂ।
ਹੂੰ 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 ਹੂੰ
ਪਰ ਉਸ ਔਰਤ ਦੇ ਅੰਦਰ ਇੰਨੀ ਚਿਣਗ ਲੱਗ ਗਈ ਸੀ ਨਾ, ਉਹ ਕਹਿੰਦੀ ਵੀ ਨਹੀਂ, ਤੂੰ ਅਗਰ ਨਹੀਂ ਜਾਣਾ ਜਾ, ਮੇਰਾ ਜਿਹੜਾ ਜੀਵਨ ਆ ਨਾ, ਜੀਵਨ ਦਾ ਪੂਰਾ ਸਮਰਪਿਤ ਹੋ ਗਿਆ।
ਹੂੰ, ਇਹ ਤਾਂ ਹੁਣ ਆਜ਼ਾਦੀ ਲਈ ਸਮਰਪਿਤ। ਹੂੰ
ਲਓ ਜੀ, ਮਨੀਲਾ ਤੋਂ ਜਹਾਜ਼ ਚੱਲ ਪਿਆ ਤੇ ਇਹ ਔਰਤ,
ਹੂੰ 50 ਦਾ ਜੱਥਾ ਲੈ ਕੇ ਗਈ ਆ ਨਾਲ ਉਹ, 50 ਚ।
ਹਾਂ ਬਾਕੀ ਸਾਗੇ ਸੀਗੇ ਨਾਲ ਆਪਣੇ ਹੋਰ ਵੀ, ਕਿਉਂਕਿ ਜਿਹੜੇ ਬਾਕੀ ਸਾਰੇ ਗਦਰੀ ਸੀ ਨਾ, ਵੱਖ-ਵੱਖ ਜਹਾਜ਼ਾਂ ਰਾਹੀਂ ਗਏ ਆ।
ਹਾਂ ਹਾਂ, ਹੂੰ
ਅੱਛਾ, ਤੁਸੀਂ ਇਹ ਦੇਖੋ ਮੋਹਨ ਜੀ ਬਈ ਸਾਰੇ ਜਹਾਜ਼ ਵਿੱਚ ਗਦਰੀ, ਹਾਂਜੀ, ਤੇ ਉਹਨਾਂ ਦੇ ਨਾਲ ਔਰਤ ਇੱਕੋ ਹੀ।
ਹੂੰ ਇੱਕ ਔਰਤ, ਹਾਂ, ਕਿਆ ਬਾਤ ਆ।
ਅੱਛਾ, ਉਹ ਹੁਣ ਔਰਤ ਨੇ ਰਾਹ ਵਿੱਚ ਕੋਈ ਨਿੱਜੀ ਸਮੱਸਿਆਵਾਂ ਹੁੰਦੀਆਂ ਔਰਤਾਂ ਦੀਆਂ, ਕਿਹਨਾਂ ਸਾਂਝੀ ਕਰੇ?
ਹੂੰ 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 ਹੂੰ।
ਉਹ ਨੌਜਵਾਨ ਔਰਤ ਆ 24 ਸਾਲ ਦੀ, ਉਹ ਚੁੱਪਚਾਪ ਨਾਲ ਬੈਠੀ ਆ ਤੇ ਇਹ ਸੋਚ ਕੇ ਹੀ ਜਾ ਰਹੀ ਆ ਕਿ ਮੈਂ ਇੱਥੇ ਜੰਗ ਲੜਨੀ ਜਾ ਕੇ।
ਔਰ ਨੌਜਵਾਨ ਔਰਤ ਆ ਉਹ। ਹੂੰ ਹੂੰ
ਅੱਛਾ, ਫਿਰ ਹੁਣ ਜਦੋਂ ਫਿਰ ਰਾਹ ਵਿੱਚ ਹਾਂਗਕਾਂਗ ਆ ਗਿਆ ਜੀ, ਉੱਥੇ ਫਿਰ 3 ਦਿਨ ਜਹਾਜ਼ ਰੁਕਿਆ ਇਹ।
ਹੂੰ ਹੂੰ
ਉੱਥੇ ਫਿਰ ਗੁਰਦੁਆਰਾ ਸਾਹਿਬ ਵਿੱਚ ਜਦੋਂ ਦੱਸਿਆ ਉਹਨਾਂ ਨੂੰ, ਸਟੇਜ ਸੈਕਟਰੀ ਨੇ ਦੱਸਿਆ ਕਿ ਸਾਡੇ 'ਚ ਇੱਕ ਬੀਬੀ ਵੀ ਸ਼ਾਮਲ ਆ, ਤੇ ਉਹਨੇ ਉੱਥੇ ਜੀ ਸਟੇਜ ਤੇ ਤੜਾ ਤੜ ਕੋਈ 10-15 ਕਵਿਤਾਵਾਂ ਪੜ੍ਹੀਆਂ ਪਹਿਲਾਂ ਤਾਂ, ਫਿਰ ਤਕਰੀਰ ਕੀਤੀ।
ਹੂੰ ਹੂੰ ਹੂੰ। ਭਾਸ਼ਣ, ਹਾਂ ਹਾਂ
ਫਿਰ ਉਹਨੇ ਇਹ ਵੀ ਕਿਹਾ ਉੱਥੇ ਵੀ ਜਿਹੜੇ ਹਾਂਗਕਾਂਗ ਵਿੱਚ ਜਿਹੜੇ ਨਹੀਂ ਜਾਣਾ ਚਾਹੁੰਦੇ ਨਾ ਵਾਪਸ ਸਾਡੇ ਨਾਲ, ਉਹਨਾਂ ਨੂੰ ਮੈਂ ਚੂੜੀਆਂ ਭੇਂਟ ਕਰਦੀ ਹਾਂ, ਲੈ ਕੇ ਬੈਠੋ, ਅਸੀਂ ਜਾਂਦੇ ਹਾਂ।
ਹਾਂ ਹਾਂ ਹਾਂ। ਬਿਲਕੁਲ ਸੱਚ ਹੈ, ਬਿਲਕੁਲ ਸੱਚ ਹੈ।
ਤੇ ਫਿਰ ਜੀ ਉੱਥੋਂ 3 ਦਿਨਾਂ ਬਾਅਦ ਫਿਰ ਉਹ ਜਹਾਜ਼ ਜਿਹੜਾ ਬਦਲ ਗਿਆ ਸੀ, ਮਤਲਬ ਉਹ ਫਿਰ ਚੱਲ ਪੈਂਦਾ ਜਹਾਜ਼।
ਹੂੰ ਹੂੰ ਹੂੰ
ਅੱਛਾ, ਰਾਹ ਵਿੱਚ ਸਮੱਸਿਆ ਇਹ ਪੈਂਦੀ ਹੈ ਔਰਤ ਨੂੰ, ਆਪਣੇ ਸਾਡੀ ਗੁਲਾਬ ਕੌਰ ਸ਼ਹੀਦ ਨੂੰ, ਸ਼ਹੀਦ ਇਹ ਕਹਾਂਗੇ ਆਪਾਂ ਜਿਹੜੇ ਸਾਰੀ ਉਮਰ ਲਾ ਦਿੱਤਾ, ਕਿ ਮੈਂ ਹੁਣ ਜਦੋਂ ਉੱਥੇ ਉਤਰੂੰਗੀ ਏਅਰਪੋਰਟ, ਸੌਰੀ ਬੰਦਰਗਾਹ ਤੇ, ਤੇ ਮੈਂ ਕੀ ਦੱਸੂੰਗੀ ਮੈਂ ਕੌਣ ਆ, ਹਨਾ?
ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹੂੰ। ਹਾਂ
ਉਹ ਸ਼ੱਕ ਕਰਨਗੇ ਵੀ ਇਹ ਇੱਕ ਔਰਤ ਕਿਉਂ ਕੀ ਕੀ ਹੈ ਇਹ, ਤੇ ਮੈਨੂੰ ਇਦਾਂ ਸ਼ੋਅ ਹੋਣਾ ਚਾਹੀਦਾ ਕਿ ਮੈਂ ਇੱਕ ਮੇਰਾ ਅਸੀਂ ਤੀਵੀਂ ਆਦਮੀ ਆ।
ਹਾਂ ਹਾਂ ਹਾਂ।
ਉੱਥੇ ਇੱਕ ਆਪਣੇ ਸੀ ਜੀਵਨ ਸਿੰਘ, ਹਾਂ, ਦੌਲੇ ਸਿੰਘ ਵਾਲਾ ਪਿੰਡ ਦੇ ਸੀਗੇ, ਉਹਦੇ ਨਾਲ ਗੱਲ ਕੀਤੀ, ਨਾਲ ਅਮਰ ਸਿੰਘ ਸੀਗੇ ਹੁਸ਼ਿਆਰਪੁਰ ਵਾਲੇ ਗਦਰੀ ਬਾਬੇ।
ਅੱਛਾ। ਹੂੰ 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 ਹੂੰ।
ਉਹ ਕਹਿੰਦੇ ਵੀ ਤੁਸੀਂ ਇਹ ਸਮੱਸਿਆ ਦਾ ਹੱਲ ਕਰੋ। ਉਹ ਕਹਿੰਦੇ ਹੱਲ ਇਹ ਆ ਵੀ ਅਸੀਂ ਤੈਨੂੰ ਕਹਾਂਗੇ ਜੀਵਨ ਸਿੰਘ ਰਾਮ, ਅਸੀਂ ਹੈਗੇ ਭੈਣ ਭਰਾ ਤੇ ਅਸੀਂ ਪਤੀ ਪਤਨੀ ਦੇ ਰੂਪ ਵਿੱਚ ਕਰਾਂਗੇ।
ਹਾਂ, ਪਰ ਉੱਥੇ ਉਹਨਾਂ ਨੂੰ ਅਸੀਂ ਡਰਾਮਾ ਇਹ ਕਰਾਂਗੇ, ਦਿਖਾਵਾਂਗੇ, ਕਰਾਂਗੇ।
ਹਾਂਜੀ, ਜਦੋਂ 28 ਅਕਤੂਬਰ 1914 ਨੂੰ ਕਲਕੱਤੇ ਦੀ ਬੰਦਰਗਾਹ ਤੇ ਜਹਾਜ਼ ਲੱਗਦਾ ਆ, ਤਾਂ ਕੁਛ ਤਾਂ ਉੱਥੇ ਗਦਰੀ ਉਹਨਾਂ ਨੂੰ ਉੱਥੇ ਸੂਹ ਸੀਗੀ, ਫੜ ਲਏ ਗਏ।
ਹੂੰ ਹੂੰ
ਤੇ ਇਹਨਾਂ ਨੂੰ ਆਪਣੇ ਜੀਵਨ ਸਿੰਘ ਦੌਲੇ ਵਾਲਾ ਸਿੰਘ ਵਾਲਾ ਤੇ ਬੀਬੀ ਤੇ ਹੋਰ ਅਮਰ ਸਿੰਘ ਹੋਣੀ, ਹੋਰ ਕਈ ਸੀਗੇ, ਇਹਨਾਂ ਨੂੰ ਉਹ ਸਮਝਦੇ ਵੀ ਸਧਾਰਨ ਜਿਹੇ ਨਾਗਰਿਕ ਹੈਗੇ ਆ, ਬੰਦੇ ਬਸ਼ਿੰਦੇ ਆ, ਉਹਨਾਂ ਨੂੰ ਛੱਡ ਦਿੱਤਾ।
ਹੂੰ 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 ਹੂੰ। ਹਾਂ, ਮਤਲਬ ਉਹ ਸੀਰੀਅਸਲੀ ਨਹੀਂ ਲੈਂਦੇ ਹੈਗੇ, ਵਿਸ਼ੇਸ਼ ਤੌਰ ਤੇ ਇੱਕ ਔਰਤ ਹੋਣ ਕਰਕੇ ਵੀ ਇਹ ਪਤੀ ਪਤਨੀ ਨੇ।
ਹਾਂਜੀ ਹਾਂਜੀ ਹਾਂਜੀ, ਇਹ ਛੱਡਤਾ ਜੀ।
ਹਾਂ।
ਅੱਛਾ, ਸਭ ਤੋਂ ਪਹਿਲਾਂ ਤਾਂ ਉਹ ਫਿਰ ਹੁਸ਼ਿਆਰਪੁਰ ਕੋਟਲਾ ਨੋਧ ਸਿੰਘ ਇੱਕ ਪਿੰਡ ਹੈ ਜੀ, ਇਹ ਹਰਨਾਮ ਸਿੰਘ ਟੁੰਡੀ ਲਾੜੇ ਦਾ ਵੀ ਇਹੀ ਪਿੰਡ ਸੀਗਾ ਜੀ।
ਹੂੰ, ਕੋਟਲਾ। ਅੱਛਾ ਅੱਛਾ ਅੱਛਾ।
ਤੇ ਉੱਥੇ ਅਮਰ ਸਿੰਘ ਦਾ ਘਰ ਸੀਗਾ, ਉੱਥੇ ਪਹਿਲਾਂ 5-6 ਦਿਨ ਰਹਿੰਦੇ ਆ ਇਹ।
ਹੂੰ ਹੂੰ ਹੂੰ
ਰਹਿ ਕੇ ਫਿਰ ਇਹ ਇੱਕ ਪਲੈਨਿੰਗ ਦੇ ਅਨੁਸਾਰ ਨਾ, ਜਿਹਨਾਂ ਵਿੱਚ ਹਰਨਾਮ ਸਿੰਘ ਟੁੰਡੀ ਲਾਟ, ਬੰਤ ਸਿੰਘ ਸੰਗੋਵਾਲ ਤੇ ਪਿਆਰਾ ਸਿੰਘ ਲੰਗੇਰੀ ਵਾਲੇ, ਇਹ ਜਿਹਾ ਸਾਰੇ ਗਦਰੀ ਬਾਬੇ ਤੇ ਬੀਬੀ ਗੁਲਾਬ ਕੌਰ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਵਿੱਚ ਇਹ ਸਰਗਰਮ ਹੋ ਜਾਂਦੇ ਆ।
ਆਪਾਂ ਇਹਨੂੰ ਹੁਣ ਗੱਲ ਨੂੰ ਜੇ ਸਮੇਟੀਏ ਤਾਂ ਮੇਰਾ ਖਿਆਲ ਆ ਉਹਨੂੰ ਫਿਰ 2 ਸਾਲ ਦੀ ਸਜ਼ਾ ਵੀ ਹੁੰਦੀ ਆ ਆਪਣੇ ਗੁਲਾਬ ਕੌਰ ਨੂੰ।
ਹਾਂਜੀ
ਇਹ ਜਦੋਂ ਉਹਨਾਂ ਨੂੰ ਗ੍ਰਿਫਤਾਰ ਵੀ ਕਰਿਆ ਜਾਂਦਾ, 2 ਸਾਲ ਦੀ ਸਜ਼ਾ ਹੁੰਦੀ ਆ।
ਹਾਂਜੀ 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 ਹਾਂਜੀ
ਤੇ ਉਸ ਤੋਂ ਬਾਅਦ ਦੇ ਵਿੱਚ ਮਤਲਬ ਉਹ ਬਹੁਤ ਛੋਟੀ ਉਮਰ ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਆ, ਤਕਰੀਬਨ 35 ਕੁ ਸਾਲ ਦੇ ਸੀ ਉਹ।
ਹਾਂਜੀ, ਮੈਂ ਤੁਹਾਨੂੰ ਸੰਖੇਪ 'ਚ ਦੱਸਦਾ ਜੀ ਕਿ ਉਹਨਾਂ ਨੇ ਜਦੋਂ ਆਪਣੇ ਇਹ ਕੰਮ ਸ਼ੁਰੂ ਕੀਤਾ ਤੇ ਇੱਥੇ ਉਹਨਾਂ ਨੇ ਫਿਰ ਨਾ ਆਪਣੇ ਸ਼ਹੀਦ ਭਗਤ ਸਿੰਘ ਨੇ, ਸੌਰੀ, ਕਰਤਾਰ ਸਿੰਘ ਸਰਾਭਾ ਨੇ ਉਹਨੂੰ ਆਪਣੇ ਸੰਤ ਗੁਲਾਬ ਸਿੰਘ ਦੇ ਡੇਰੇ ਲੈ ਗਏ ਅੰਮ੍ਰਿਤਸਰ। ਉੱਥੇ ਉਹਨਾਂ ਦਾ ਇਹ ਠਾਰ ਸੀਗੀ ਇਨਕਲਾਬੀਆਂ ਦੀ। ਤੇ ਇਸੇ ਤਰ੍ਹਾਂ ਹੀ ਲਾਹੌਰ ਵਿੱਚ ਇੱਕ ਸਰਾਂ ਦਾ ਕਮਰਾ ਉਹਨੇ ਬੁੱਕ ਕੀਤਾ ਤੇ ਉਹਦੇ ਵਿੱਚ ਮਤਲਬ ਬੁੱਕ ਵੀ ਮਤਲਬ ਕਿਰਾਏ ਤੇ ਲਿਆ ਤੇ ਉਹਦੇ ਲਈ ਫਿਰ ਉਹ ਕਿਉਂਕਿ ਨਹੀਂ ਦਿੰਦੇ ਸੀ ਕਿਰਾਏ ਤੇ ਹਰੇਕ ਮਰਦਾਂ ਨੂੰ, ਇਹਨੇ ਫਿਰ ਇਹ ਕਹਿ ਕੇ ਕਿ ਮੈਂ ਔਰਤ ਨੂੰ ਕਹਿ ਕੇ ਵੀ ਸਾਡੀ, ਮੈਂ ਇਹਦੀ ਘਰ ਵਾਲੀ ਆ, ਮੇਰੇ ਨਾਲ ਆਪਣੇ ਦੇਰ ਜੇਠ ਰਹਿਣਗੇ। ਉੱਥੇ ਰਹਿੰਦੀ ਸੀ। ਉੱਥੇ ਆ ਕੇ ਫਿਰ ਇਹ ਪਿੰਡਾਂ ਵਿੱਚ ਪ੍ਰਚਾਰ ਕਰਦੇ ਸੀ, ਜਿਹੜੇ ਪਿਸਤੌਲ ਵਗੈਰਾ ਹਥਿਆਰ ਵੀ ਲਿਜਾਂਦੇ ਸੀ ਆਲੇ ਦੁਆਲੇ ਤੇ ਇਹ ਜਾਂ ਹੋਰ ਜਿਹੜੇ ਸੁਨੇਹੇ ਸੀਗੇ ਇਨਕਲਾਬੀਆਂ ਦੇ, ਇਹਨੇ ਮਤਲਬ ਚੂੜੀਆਂ ਵਾਲੀ ਬਣ ਕੇ ਚੂੜੀਆਂ ਵੇਚਣ ਦੇ ਬਹਾਨੇ ਘੱਗਰਾ ਪਾ ਲੈਣਾ, ਸਿਰ ਤੇ ਟੋਕਰੀ ਰੱਖ ਕੇ ਛੱਲੇ ਮੁੰਦੀਆਂ ਵੇਚਣ ਬਣਦੀ ਰਹੀ। ਤੇ ਅਖੀਰ ਵਿੱਚ ਫਿਰ ਪੁਲਿਸ ਦੀ ਇਹ ਨਜ਼ਰ ਚੜ੍ਹ ਗਈ। ਇਹਦੇ ਨਾਂ ਤੇ ਇਨਾਮ ਵੀ ਰੱਖਿਆ ਪੁਲਿਸ ਨੇ। ਤੇ ਫਿਰ ਇਹਨੂੰ ਗ੍ਰਿਫਤਾਰ ਕਰ ਲਿਆ ਜੀ, ਹੁਸ਼ਿਆਰਪੁਰ ਤੋਂ ਗ੍ਰਿਫਤਾਰ ਕੀਤਾ, ਕੋਟਲਾ ਨੋਧ ਸਿੰਘ ਪਿੰਡ ਤੋਂ। 2 ਸਾਲ ਜੇਲ੍ਹ ਵਿੱਚ ਰੱਖਿਆ ਔਰ ਅੰਤ ਅੰਤ ਤਸ਼ੱਦਦ ਹੋਇਆ। ਜਿਹੜੀ ਜੇਲ੍ਹ ਦੀ ਲੰਬੜਦਾਰਨੀ ਸੀਗੀ, ਉਹ ਬੜੀ ਜਾਣੀ ਕਿ ਜਿਹਨੂੰ ਕਹਿ ਲਓ ਭੈੜੀ ਕੁਰੱਖਤ ਸੀਗੀ। ਉਹਨੇ ਇਹਦੀ ਛਾਤੀ ਤੇ ਗੋਡਾ ਰੱਖ ਕੇ ਉਹਦੇ ਜ਼ਖਮ ਕਰ ਦਿੱਤਾ। ਉਹ ਜ਼ਖਮ ਇੰਨਾ ਵੱਧਦਾ ਗਿਆ, ਬਾਅਦ ਵਿੱਚ ਉਹ ਕੈਂਸਰ ਦਾ ਰੂਪ ਧਾਰ ਗਿਆ ਤੇ ਅੰਤ 28 ਜੁਲਾਈ 1925 ਨੂੰ ਇਹ ਬਹਾਦਰ ਔਰਤ ਸਦਾ ਲਈ ਸਾਨੂੰ, ਮੇਰਾ ਮਤਲਬ ਬਈ ਅਲਵਿਦਾ ਕਹਿ ਗਈ ਦੁਨੀਆ ਨੂੰ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਾਨੂੰ ਸਾਰੀ ਜਾਣਕਾਰੀ ਦਿੱਤੀ ਤੇ ਉਮੀਦ ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਦੀ ਗੱਲਬਾਤ ਆਪਾਂ ਕਰਦੇ ਰਹਾਂਗੇ।
ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਇੱਕ ਬਹਾਦਰ ਔਰਤ ਬਾਰੇ ਜ਼ਿਕਰ ਕਰਨ ਲਈ ਮੈਨੂੰ ਉੱਥੇ ਬੁਲਾਇਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
CHANNEL PUNJABI ਦਾ ਬਹੁਤ ਧੰਨਵਾਦ ਜੀ।
ਅੱਜ ਮੈਂ ਇਸ ਪ੍ਰੋਗਰਾਮ ਨੂੰ ਗੁਲਾਬ ਕੌਰ ਨੂੰ ਸਾਡੇ ਸਾਰਿਆਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਸੰਪੂਰਨ ਕਰਦਾ। ਗੁਲਾਬ ਕੌਰ ਜਿੰਦਾਬਾਦ।